ਬਠਿੰਡਾ ਦੇ ਅੰਦਰ ਇੱਕ ਵਕੀਲ ਤੇ ਅੱਜ ਫੇਰ ਹੋਈ ਫਾਇਰਿੰਗ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਐਸਪੀ ਸਿਟੀ ਪਹੁੰਚੇ ਮੌਕੇ ਤੇ। ਮਾਮਲਾ ਬਠਿੰਡਾ ਦੇ ਗੋਨਿਆਣਾ ਰੋਡ ਐਨਐਫਐਲ ਕਲੋਨੀ ਦੇ ਨੇੜੇ ਦਾ, ਜਿੱਥੇ ਇੱਕ ਵਕੀਲ ਜੋ ਪੇਸ਼ੇ ਵਜੋਂ ਵਕੀਲ ਹੈ, ਉਸ ਦੇ ਉੱਤੇ ਦੋ ਵਿਅਕਤੀਆਂ ਵੱਲੋਂ ਫਾਇਰਿੰਗ ਕੀਤੀ ਗਈ ਹੈ। ਹਜੇ ਤੱਕ ਇਸ ਮਾਮਲੇ ਦੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਉਹ ਵਿਅਕਤੀ ਨਹੀਂ, ਜਿਹੜੇ ਵਿਅਕਤੀ ਦੇ, ਜਿਹੜੇ ਵਕੀਲ ਦੇ ਗੋਲੀ ਲੱਗੀ ਹੈ, ਉਹ ਬਠਿੰਡਾ ਦੇ ਆਦੇਸ਼ ਹਸਪਤਾਲ ਵਿਖੇ ਦਾਖਲ ਹੈ ਅਤੇ ਇਸ ਨੂੰ ਲੈ ਕੇ ਐਸਪੀ ਸਿਟੀ ਨਰਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪਹੁੰਚ ਚੁੱਕੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਵੱਲੋਂ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਵੱਖ-ਵੱਖ ਜਿਹੜੀਆਂ ਟੀਮਾਂ ਨੇ ਉਹ ਬਣਾਈਆਂ ਗਈਆਂ ਨੇ ਤੇ ਜਲਦੀ ਹੀ ਇਹ ਜਿਹੜੇ ਆਪਣਾ ਗੋਲੀ ਮਾਰਨ ਵਾਲੇ ਆ, ਜਿਨ੍ਹਾਂ ਵੱਲੋਂ ਇਹ ਫਾਇਰ ਕੀਤੇ ਗਏ ਹੈ, ਉਹਨਾਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਐਨਐਫਐਲ ਕਲੋਨੀ ਦੇ ਨੇੜੇ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੀ ਸਾਰਾ ਮਾਮਲਾ ਹੈ? ਇਹ ਇੱਕ ਪੇਸ਼ੇ ਵਜੋਂ ਇੱਕ ਵਕੀਲ ਸੀ, ਉਸ ਦੇ ਉੱਤੇ ਫਾਇਰਿੰਗ ਹੋਈ ਹੈ, ਉਹ ਜ਼ਖਮੀ ਹੋਇਆ, ਉਸ 'ਤੇ ਇੱਕ ਗੋਲੀ ਲੱਗੀ ਹੈ ਅਤੇ ਪੁਲਿਸ ਉਸ ਦੇ ਬਿਆਨ ਲਿਖਣ ਤੋਂ ਬਾਅਦ ਮਾਮਲਾ ਦਰਜ ਕਰੇਗੀ। ਐਸਪੀ ਸਿਟੀ ਨਰਿੰਦਰ ਸਿੰਘ ਨੇ ਕਿਹਾ ਕਿ ਸਾਡੇ ਵੱਲੋਂ ਟੀਮਾਂ ਨੇ ਜਿਹੜੀਆਂ ਵੱਖ-ਵੱਖ ਬਣਾ ਦਿੱਤੀਆਂ ਗਈਆਂ ਹਨ। ਆਏ ਦਿਨ ਬਠਿੰਡਾ ਦੇ ਅੰਦਰ ਫਾਇਰਿੰਗ ਦੇ ਮਾਮਲੇ ਸਾਹਮਣੇ ਆ ਰਹੇ ਹਨ, ਲੇਕਿਨ ਪੁਲਿਸ ਵੱਲੋਂ ਲਗਾਤਾਰ ਇਹਨਾਂ ਮਾਮਲਿਆਂ ਨੂੰ ਟਰੇਸ ਵੀ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀਂ ਇੱਕ ਭਗਤਾ ਭਾਈਕਾ ਵਿਖੇ ਫਾਇਰਿੰਗ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਪੁਲਿਸ ਨੇ ਉਸ ਨੂੰ 12 ਘੰਟੇ ਦੇ ਅੰਦਰ ਅੰਦਰ ਹੀ ਉਸ ਨੂੰ ਆਪਣਾ ਵੀ ਆਪਣਾ ਟਰੇਸ ਕਰ ਲਿਆ ਸੀ ਤੇ ਹੁਣ ਇਹ ਮਾਮਲਾ ਇੱਕ ਨਵਾਂ ਸਾਹਮਣੇ ਆਇਆ ਹੈ। ਪੁਲਿਸ ਇਸ ਮਾਮਲੇ ਦੇ ਉੱਤੇ ਵੀ ਲੱਗ ਚੁੱਕੀ ਹੈ ਤੇ ਇਹਨਾਂ ਵੱਲੋਂ ਵੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਜਲਦੀ ਹੀ ਇਹ ਵਿਅਕਤੀ ਸਲਾਖਾਂ ਦੇ ਪਿੱਛੇ ਹੋਣਗੇ। ਐਸਪੀ ਸਿਟੀ ਨੇ ਕਿਹਾ ਕਿ ਜਲਦੀ ਹੀ ਇਹਨਾਂ ਨੂੰ ਸਾਡੇ ਵੱਲੋਂ ਗ੍ਰਿਫਤਾਰ ਕੀਤਾ ਜਾਵੇਗਾ।
ਇਹ 4 ਵਜੇ ਦੇ ਕਰੀਬ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਯਸ਼ਪਿੰਦਰ ਨਾਮ ਦਾ ਵਿਅਕਤੀ ਹੈ, ਜੋ ਕਿ ਪੇਸ਼ੇ ਵਜੋਂ ਐਡਵੋਕੇਟ ਦਾ ਕੰਮ ਕਰਦਾ ਹੈ ਤੇ ਇੱਥੇ ਢਿੱਲੋਂ ਨਗਰ ਬਠਿੰਡਾ ਦੇ ਵਿੱਚ ਰਹਿਣ ਵਾਲਾ ਹੈਗਾ ਤੇ ਗਨ ਸ਼ਾਟ ਇੰਜਰੀ ਦੇ ਨਾਲ ਆਦੇਸ਼ ਹਸਪੀਟਲ ਦੇ ਵਿੱਚ ਜਿਹੜਾ ਹੈਗਾ ਦਾਖਲ ਹੋਇਆ ਹੈ। ਸਾਡੇ ਵੱਲੋਂ ਮੌਕਾ ਪਰ ਟੀਮਾਂ ਜਿਹੜੀਆਂ ਹੈਗੀਆਂ ਨੇ ਰਵਾਨਾ ਕਰ ਦਿੱਤੀਆਂ ਗਈਆਂ ਸੀਗੀਆਂ। ਅਸੀਂ ਮੌਕੇ ਪਰ ਆਏ ਹਾਂ ਤੇ ਇਹ ਜਿਹੜੀ ਹੈਗੀ ਹੈ ਇਸ ਮੁਕੱਦਮਾ ਇਸ ਦੇ ਘਟਨਾ ਦੇ ਸੰਬੰਧ ਦੇ ਵਿੱਚ ਅਸੀਂ ਉਹਨਾਂ ਦੇ ਬਿਆਨ ਕਲਮਬੰਦ ਕਰਕੇ ਮੁਕੱਦਮਾ ਦਰਜ ਕਰਾਂਗੇ ਤੇ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਅਸੀਂ ਇਹਦੇ ਵਿੱਚ ਗਠਿਤ ਕਰ ਦਿੱਤੀਆਂ ਗਈਆਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ DSP D, DSP city 2, CIA ਤੇ ਐਸਐਚਓ ਥਰਮਲ ਦੀ ਜਿਹੜੀ ਹੈਗੀ ਇਸ ਘਟਨਾ ਦੇ ਸੰਬੰਧ ਵਿੱਚ ਡਿਊਟੀ ਲਗਾਈ ਗਈ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹੈਗੀ ਹੈ ਦੱਸਣ ਮੁਤਾਬਕ ਇਹ ਸੀਗਾ ਕਿ ਜਿੱਦਾਂ ਉਹਨਾਂ ਨੇ ਦੱਸਿਆ ਯਸ਼ਪਾਲ ਨੇ ਕਿ ਮੈਂ ਇੱਥੋਂ ਜਾ ਰਿਹਾ ਸੀਗਾ ਤੇ ਜਦੋਂ ਗੇਟ ਦੇ ਕੋਲ ਪਹੁੰਚਿਆ ਤਾਂ ਉੱਥੇ ਦੋ ਬੰਦੇ ਜਿਹੜੇ ਗੱਡੀ ਦੇ ਵਿੱਚ ਆਉਂਦੇ ਆ ਤੇ ਗੱਡੀ ਦੇ ਵਿੱਚ ਉਤਰ ਕੇ ਜਿਹੜਾ ਹੈਗਾ ਉਹਨਾਂ ਨੇ ਇਹਦੇ ਉੱਪਰ ਫਾਇਰਿੰਗ ਕਰ ਦਿੱਤਾ। ਉਹਨਾਂ ਦੇ ਫੇਸ ਕਵਰ ਸੀਗੇ। ਸੋ ਇਹ ਜਿਹੜੇ ਬੰਦੇ ਦੇ ਲੱਤ ਤੇ ਗੋਲੀ ਵੱਜੀ ਹੈ, ਉਹਦੇ ਦੱਸਣ ਮੁਤਾਬਕ ਹੈਗਾ। ਫਰਦਰ ਜਿਹੜਾ ਹੈਗਾ ਇਹ ਸਾਰੀ ਚੀਜ਼ਾਂ ਵਾਸਤੇ ਅਸੀਂ ਟਰੇਸ ਕਰਨ ਲਈ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਜਲਦੀ ਹੀ ਜਿਹੜਾ ਹੈਗਾ ਇਸ ਘਟਨਾ ਸੰਬੰਧੀ ਅਸੀਂ ਜਾਂਚ ਮੁਕੰਮਲ ਕਰਕੇ ਜੋ ਬਣਦੀ ਐਕਸ਼ਨ ਹੋਊਗਾ ਲਿਆ ਜਾਊਗਾ ਸਾਡੇ ਵੱਲੋਂ।
ਵਕੀਲ ਦੇ ਹਾਲਾਤ ਕਿਵੇਂ ਨੇ? ਗਨ ਸ਼ਾਟ ਇੰਜਰੀ ਕਿਸ ਜਗ੍ਹਾ ਤੇ ਹੈ ਔਰ ਕਿੰਨੇ ਫਾਇਰ ਹੋਏ ਨੇ?
ਲੱਤ ਦੇ ਉੱਪਰ ਇੱਕ ਗੋਲੀ ਲੱਗੀ ਹੋਈ ਹੈ ਉਹਨਾਂ ਦੇ, ਅਦਰਵਾਈਜ਼ he is stable ਤੇ ਇਸ ਟਾਈਮ ਠੀਕ ਨੇ ਤੇ ਅਦਰਵਾਈਜ਼ ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ।
ਹਮਲਾ ਕਰਨਾ ਸਰ ਪਤਾ ਲੱਗਿਆ ਕੌਣ ਨੇ ਹੁਣ ਤੱਕ?
ਜਿਹੜੇ ਉਹਨਾਂ ਦੇ ਦੱਸਣ ਮੁਤਾਬਕ ਸੀਗਾ ਕਿ ਦੋ ਬੰਦੇ ਗੱਡੀ ਦੇ ਉੱਪਰ ਆ ਕੇ ਜਿਹੜੇ ਹੈਗੇ ਉਹਨਾਂ ਨੇ ਗੋਲੀ ਚਲਾਈ ਹੈ। ਬਾਕੀ ਜਿਹੜੀ ਤਫਤੀਸ਼ ਦੌਰਾਨ ਤੱਥ ਜਿਹੜੇ ਸਾਹਮਣੇ ਆਉਣਗੇ, ਉਸ ਮੁਤਾਬਕ ਹੀ ਜਿਹੜਾ ਟਰੇਸ ਹੋਊਗਾ ਕਿ ਕੌਣ ਬੰਦੇ ਸੀਗੇ, ਕਿਸ ਮੰਤਵ ਲਈ ਆਏ ਸੀਗੇ, ਕਿ ਕੀ ਵਜ੍ਹਾ ਰੰਜਿਸ਼ ਕੀ ਹੈਗੀ ਹੈ, ਉਹਨਾਂ ਸਾਰੇ ਪਹਿਲੋਂ ਤੇ ਜਾਂਚ ਕੀਤੀ ਜਾ ਰਹੀ ਹੈ।